ਕੋਈ ਵੀ? ਮੈਨੂੰ ਪਤਾ ਜੀ ਤੁਸੀਂ ਸਾਰੇ ਸਵਾਲਾਂ ਦਾ ਜਵਾਬ ਦੇ ਸਕਦੇ ਹੋ ਮੈਡਮ, ਪਰ ਪਿਛਲੀ ਵਾਰੀ ਵੀ ਮੈਨੂੰ ਪਤਾ ਤੁਸੀਂ ਜਵਾਬ ਦਿੱਤਾ ਸੀ। ਹਾਂਜੀ, ਕੋਈ ਇਹਦਾ ਜਵਾਬ? ਆ ਜਾਓ ਜੀ, ਕਮ ਦਾ ਸਟੇਜ। ਘੱਟੋ ਘੱਟ ਪੰਜ ਆਨਸਰ ਦੇਣੇ ਆ ਤੁਸੀਂ। ਇੱਕ ਤਾੜੀ ਲਾ ਦਿਆ ਕਰੋ ਜੀ, ਜਦੋਂ ਕੋਈ ਵੀ ਆਉਂਦੇ ਆ ਸਟੇਜ ਤੇ ਤਾਂ ਉਹਨਾਂ ਦਾ ਮਾਣ ਜ਼ਰੂਰ ਵਧਾਇਆ ਕਰੋ ਤਾੜੀ ਦੇ ਨਾਲ। ਹਾਂਜੀ, ਘੱਟੋ ਘੱਟ ਪੰਜ ਵਾਰ ਦੱਸਣੇ ਜੀ ਫੇਸ। ਹਾਂਜੀ, ਵੱਧ ਦੱਸ ਦਿਓ, ਕੋਈ ਗੱਲ ਨਹੀਂ।
ਫੇਸ, ਮੂੰਹ, ਚਿਹਰਾ, ਸ਼ਕਲ, ਸ਼ਕਲ।
ਓ ਭਰਾਵਾ, ਬਹਿ ਜਾ ਤੂੰ, ਬਹਿ ਜਾ। ਇੱਥੇ ਤਾਂ ਸਾਰਿਆਂ ਨੂੰ ਪਤਾ ਹੀ ਹੁੰਦਾ ਹੈ, ਪਰ ਰੌਲਾ ਕੋਈ ਨਹੀਂ। ਇੱਕ ਰਹਿ ਗਿਆ ਇਹਨਾਂ ਦਾ, ਕੋਈ ਹੋਰ ਹੈਗੇ ਜੀ? ਆ ਜਾਓ, ਕੋਈ ਗੱਲ ਨਹੀਂ। ਅਸੀਂ ਤਾਂ ਵੱਧ ਤੋਂ ਵੱਧ ਇਨਾਮ ਦੇਣਾ ਚਾਹੁੰਦੇ ਹੁੰਦੇ ਹਾਂ ਹਰ ਵਾਰੀ। ਤੁਹਾਨੂੰ ਪਤਾ ਹੀ ਹੈ, ਜਿਹੜੇ ਪੁਰਾਣੇ ਆਉਂਦੇ ਨੇ ਉਹਨਾਂ ਨੂੰ ਸਾਰਾ ਹੀ ਪਤਾ ਹੈ ਕਿ ਵੱਧ ਤੋਂ ਵੱਧ ਕੰਮ ਕਰੀਏ। ਅਗਲਾ ਸਵਾਲ ਤੁਸੀਂ ਹੋਰ ਪਾਓ।
ਹਾਂਜੀ, ਸਵਾਲ ਥੋੜ੍ਹਾ ਜਿਹਾ ਲੰਬਾ ਹੈ, ਧਿਆਨ ਨਾਲ ਸੁਣਨ ਵਾਲਾ ਹੈ। ਤਿੰਨ ਵਾਰ ਬੋਲਣਾ ਹੈ। ਦਾਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੋਦੇ ਦਾ ਦੁਕਾਨਦਾਰ 2 ਦਿਨਾਂ ਦੀ ਦਵਾਈ ਦਿੰਦਾ। ਤਿੰਨ ਵਾਰ ਬੋਲਣਾ ਜੀ। ਦਾਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੋਦੇ ਦਾ ਦੁਕਾਨਦਾਰ 2 ਦਿਨਾਂ ਦੀ ਦਵਾਈ ਦਿੰਦਾ। ਹੈ ਕੋਈ? ਆਓ ਜੀ, ਆਓ ਜੀ।
ਦਾਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੋਦੇ ਦਾ ਦੁਕਾਨਦਾਰ 2 ਦਿਨ ਦੀ ਦਵਾਈ ਦਿੰਦਾ। ਦਾਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੋਦੇ ਦਾ ਦੁਕਾਨਦਾਰ 2 ਦਿਨ ਦੀ ਦਵਾਈ ਦਿੰਦਾ। ਦਾਦੂ ਦੀ ਦਾਦੀ ਦੇ ਦੋ ਦੰਦ ਦੁਖਦੇ, ਦੋਦੇ ਦਾ ਦੁਕਾਨਦਾਰ 2 ਦਿਨ ਦੀ ਦਵਾਈ ਦਿੰਦਾ।
ਕਿਆ ਬਾਤ ਹੈ ਜੀ, ਤਾੜੀ ਹੋ ਜਾਏ। ਮੈਨੂੰ ਪਤਾ ਸੀਗਾ ਜੀ ਵੀ ਇਹ ਇਨਾਮ ਇਹੀ ਲੈ ਕੇ ਜਾਣਗੇ, ਕਿਉਂਕਿ ਮੇਰੇ ਸਕੇ ਭਰਜਾਈ ਹੈ। ਅਸੀਂ ਅਕਸਰ ਹੀ ਇਹ ਗੱਲਾਂ ਘਰੇ ਕਰਦੇ ਰਹਿੰਦੇ ਹੁੰਦੇ ਸੀ, ਪਰ ਤੁਸੀਂ ਐਂ ਨਾ ਦੱਸ ਦਿਓ ਵੀ ਮੈਂ ਇਹਨਾਂ ਨੂੰ ਦੱਸ ਕੇ ਆਇਆ ਸੀ।
ਨਹੀਂ, ਨਹੀਂ, ਮੈਨੂੰ ਪਤਾ ਸਾਰੀ ਗੱਲ, ਤੁਹਾਡੀ ਰਿਹਰਸਲ ਕਰਾਈ ਵੀ ਹੈ ਸਾਰੀ। ਇੰਨਾ ਤਾਂ ਬੰਦਾ ਬੋਲ ਹੀ ਨਹੀਂ ਸਕਦਾ। ਇੱਕ ਤਾੜੀ ਇਸ ਗੱਲ ਤੇ ਵੀ ਮਾਰ ਦਿਓ। ਚਲੋ ਕੋਈ ਨਹੀਂ, ਇਹ ਵੈਸੇ ਆਪਣਾ ਵੀ ਹੁੰਦਾ ਹੈ, ਇਹ ਗੱਲ ਹੱਸਣਾ ਖੇਡਣਾ ਜ਼ਰੂਰੀ ਹੈ। ਔਰ ਅਗਲਾ ਇੱਕ ਗੇਮ ਖਿਡਾ ਲਈ ਹੁਣ ਆਪਾਂ, ਹੈ ਜੀ।
ਦੋ ਬੋਲੀਆਂ ਪਾਉਣੀਆਂ, ਦੋ ਬੋਲੀਆਂ। ਆਓ ਜੀ।
ਅਸੀਂ ਨਨਾਣ ਦੇ ਗਿੱਧੇ ਵਿੱਚ, ਨਨਾਣ ਦੇ ਗਿੱਧੇ।
ਔਰ ਸੱਸ ਦਾ ਸਰ ਨੇ ਨਨਾਣ ਦਾ ਵੀ ਜ਼ਿਕਰ ਕੀਤਾ ਔਰ ਸੱਸ ਦਾ। ਮੈਂ ਨਨਾਣ ਤੇ ਸੱਸ ਦੀ ਦੋਵਾਂ ਦੀ। ਇੱਕ ਤਾਂ ਪਿਆਰੀ ਮੈਨੂੰ ਤੂੰ ਬੀਬੀ ਨਾਣੀ ਦੇ, ਦੂਜੀ ਪਿਆਰੀ ਤੇਰੀ ਮਾਂ ਨੀ, ਜਦ ਧੁੱਪੇ ਬੈਠਾਂ ਹੱਥਾਂ ਦੀ ਕਰਦੀ ਮੈਨੂੰ ਛਾਂ ਨੀ, ਜਦ ਧੁੱਪੇ ਬੈਠਾਂ ਹੱਥਾਂ ਦੀ ਕਰਦੀ ਮੈਨੂੰ ਛਾਂ ਨੀ। Thank you.
ਹਾਂਜੀ, ਆਓ ਜੀ, ਦੋ ਬੋਲੀਆਂ ਪਾਉਣੀਆਂ ਜੀ, ਦੋ ਬੋਲੀਆਂ। ਹਾਂਜੀ, ਉਹ ਵੀ ਪਾ ਸਕਦੇ ਹੋ, ਕੋਈ ਗੱਲ ਨਹੀਂ।
ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਜੁੱਤੀ। ਮੇਰੀ ਸੱਸ ਬੜੀ, ਮੈਨੂੰ ਪਾਉਣ ਦਿੰਦੀ ਜੁੱਤੀ, ਉਹ ਨਾਲੇ ਆਪ ਵੀ ਪਾਉਂਦੀ ਏ। ਮੇਰੀ ਸੱਸ ਸਹੇਲੀਆਂ ਵਰਗੀ, ਕੁੜੀਓ ਮੋਹ ਜਤਾਉਂਦੀ ਏ। ਫੇਸਬੁੱਕ ਤੇ ਅਕਾਊਂਟ ਬਣਾਇਆ ਨਹੀਂ, ਉਮਰ ਚ ਕੀ ਰੱਖਿਆ ਉਹਨੇ ਲਿਖ ਕੇ ਸਟੇਟਸ ਪਾਇਆ। ਨਹੀਂ, ਨਹੀਂ।
ਕੋਈ ਹੋਰ ਭੈਣ? ਲਓ ਜੀ, ਪਹਿਲਾਂ ਬੋਲੀ ਇੱਕ ਪੈ ਗਈ ਆ ਵੀ ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਨਹੀਂ ਦਿੰਦੀ ਜੁੱਤੀ, ਨਾਲੇ ਆਪ ਵੀ ਪਾਉਂਦੀ ਆ। ਕਹਿੰਦੇ ਲਾਵਾਂ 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 ਲਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ। ਇਹ ਵੀ ਬੋਲੀ ਜਿਉਂਦੇ ਰਹੋ, ਤੁਸੀਂ ਨੇ ਸਵਾਲ ਦਾ ਜਵਾਬ ਪੂਰਾ ਨਹੀਂ ਦਿੱਤਾ। ਤੋ ਅਗਲੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਇੱਕ ਜੀ 6502 ਸਵਿਫਟ ਗੱਡੀ ਹੈ ਕਿਸੇ ਸੱਜਣ ਦੀ ਬਾਹਰ।
ਔਰ ਅੱਜ ਗੋਲਡੀ ਰੈਸਟੋਰੈਂਟ ਦੇ ਵਿੱਚ ਸਾਡੇ ਮਾਣਯੋਗ ਸੁਤੰਤਰ ਜੋਸ਼ੀ ਜੀ, ਪ੍ਰਧਾਨ ਸਾਹਿਬ ਔਰ ਸਿਮਰਜੀਤ ਜੀ ਔਰ ਹੋਰ ਵੀ ਪਤਵੰਤੇ ਸੱਜਣ ਪਹੁੰਚੇ ਨੇ ਔਰ ਪ੍ਰੋਗਰਾਮ ਚੱਲ ਰਿਹਾ। ਦੇਖੋ ਇੱਧਰ। ਬਹੁਤ ਬਹੁਤ ਵਧਾਈਆਂ ਸੁਤੰਤਰ ਜੀ ਔਰ ਤੁਹਾਡੀ ਬੜੀ ਮਿਹਰਬਾਨੀ। ਜੀ ਆਇਆਂ ਨੂੰ, welcome. ਸਾਡੇ ਸਿਮਰਨ ਜੀ ਪਹੁੰਚੇ ਨੇ ਪ੍ਰੋਗਰਾਮ ਤੇ ਔਰ ਹੋਰ ਵੀ ਪਤਵੰਤੇ ਸੱਜਣ ਪਹੁੰਚ ਰਹੇ ਨੇ। ਨਰੂਲਾ ਸਾਹਿਬ ਵੀ ਆ ਰਹੇ ਨੇ, ਹੋਰ ਵੀ ਬਹੁਤ ਸਾਰੇ ਸਾਡੇ ਇਲਾਕੇ ਦੇ ਮਹਾਨ ਸ਼ਖਸੀਅਤਾਂ ਇਸ ਪ੍ਰੋਗਰਾਮ 'ਚ ਪਹੁੰਚ ਰਹੀਆਂ। ਆ ਜਾਓ ਜੀ।
ਕੀ ਕਰੀਏ ਮੁਟਿਆਰੇ, ਕੀ ਕਰੀਏ? ਉਹ ਦੱਸ ਕੀ ਕਰੀਏ ਮੁਟਿਆਰੇ, ਨੀ ਬਚਿਆ ਨਾ ਜਾਂਦਾ ਬੱਚਿਆਂ ਤੋਂ।
ਤੂੰ ਖੇਡ ਲਾ। ਇਹ ਕਪਲ ਵਾਲਾ ਨਹੀਂ, ਨਹੀਂ, ਕਪਲ ਨਹੀਂ, ਲੇਡੀਜ਼ ਹੈ ਇਕੱਲੀ।
ਮੈਡਮ ਆਜੋ।
ਤੂੰ ਇੱਥੇ ਆ ਮੇਰੀ ਜਗ੍ਹਾ ਤੇ, ਮੈਂ ਤੇਰੀ ਜਗ੍ਹਾ ਤੇ ਆਵਾਂ।